ਮਾਰੇ ਜਸ ਗਾਓ ਸੰਤ ਜਨਾ ਮਿਲਾਰੇ ਜਸ ਗਾਓ ਸੰਤ ਜਨਾ ਮਿਲਾਰੇ 8 ਜਨਮ ਕੇ ਦੋਖ गवायो 8 ਜਨਮ ਕੇ ਦੋਖ गवायो ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰਕੇ ਔਰੇ ਪਰਸਾ ਦਿਨਾਂ ਦੇ ਨਨਕੇ ਮੱਤੇ ਪਾਏ ਹਰ ਜਸ ਹਰ ਜਸ ਹਰ ਜਸ ਗਾਇਓ ਸੰਤ ਜਨਾਨ ਹਰ ਜਸ ਗਾਇਓ ਸੰਤ ਜਨਾਨਾਰੇ ਜਸ ਗਾਇਓ ਸੰਤ ਜਨਾਨਾਰੇ ਜਸ ਗਾਇਓ ਸੰਤ ਜਨਾਨ ਜੈ ਸ੍ਰੀ ਵਾਹਿਗੁਰੂ ਇਕ ਓੰਕਾਰ ਸਤਿਗੁਰ ਪ੍ਰਸਾਦਿ ਤਨਾ ਸਰੀ ਮਹਲਾ 4 ਇਛਾ ਪੂਰਕ ਸਰਬ ਸੁਖ ਦਾਤਾ ਹਰਿ ਸਾਹਾਰ ਧਿਆਈ ਐ ਮੇਰੇ ਜੀਆੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ ਇੱਛਾ ਪੂਰਕ ਸਰਬ ਸੁਖ ਦਾਤਾ ਹਾਰ ਜਾ ਕ ਵਸ ਹੈ ਕਾਮ ਤੇ ਨਾ ਸਾ ਹਰ ਧਿਆਈ ਹੈ ਮੇਰੇ ਜਿਆੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ ਜਪ ਮੰਨ ਸਤਨਾਮ ਸਦਾ ਸਤਨਾਮ ਹਲਤ ਪਲਤ ਮੁਖ ਊਜਲ ਹੋਈ ਹੈ ਨਿਤ ਧਿਆਈਐ ਹਰਿਪੁਰਖ ਨਿਰੰਜਨ ਰਹਾ ਜੈ ਹਰਿ ਸਿਮਰਨ ਭਿਆਤ ਉਪਾਦ ਗਤ ਕੀਨੀ ਵਡਭਾਗੀ ਹਰਿ ਜਪਨਾ ਜਨ ਨਾਨਕ ਕਉ ਗੁਰ ਏ ਮਤ ਦਿਨੀ ਜਪ ਹਰਿ ਪਵਜਲ ਤਰ ਜੇ ਹਰਿ ਸਿਮਰਨ ਭਿਆਤ ਹੈ ਉਪਾਦ ਗਤ ਕੀਨੀ ਵਡਭਾਗੀ ਹਰਿ ਜਪਨਾ ਜਨ ਨਾਨਕ ਕਉ ਗੁਰ ਏ ਮਤ ਦਿਨੀ ਜਪ ਹਰਿ ਪਵ ਜਲ ਤਰਨਾ